ਚੋਰੀ ਡਕੈਤੀ ਲੁੱਟਾਂ ਖੋਹਾਂ ਧੋਖਾ ਆਦ ਹਰ ਰੋਜ਼ ਪੰਜਾਬ ਵਿੱਚ ਅਜਿਹੇ ਕੇਸ ਦੇਖਣ ਨੂੰ ਮਿਲ ਰਹੇ ਹਨ ਪੈਸੇ ਦੀ ਖਾਤਰ ਭਰਾ ਭਰਾ ਨੂੰ ਨੁਕਸਾਨ ਪਹੁੰਚਾਇਆ ਹੈ ਰਿਸ਼ਤੇ ਖਤਮ ਹੋ ਰਹੇ ਹਨ ਲੇਕਿਨ ਅਜਿਹੇ ਲੋਕ ਵੀ ਹੁੰਦੇ ਹਨ ਜਿਨ੍ਹਾਂ ਨੇ ਇਮਾਨਦਾਰੀ ਨੂੰ ਬਚਾ ਕੇ ਰੱਖਿਆ ਹੈ ਅਜਾਏ ਮਾਮਲਾ ਦਿੜਵਾਰ ਵਿੱਚ ਦੇਖਣ ਨੂੰ ਮਿਲਿਆ ਹੈ ਜਿੱਥੇ ਪੰਜਾਬ ਨੈਸ਼ਨਲ ਬੈਂਕ ਦੇ ਕੈਸ਼ੀਅਰ ਨਰਮਲ ਸਿੰਘ ਨੇ ਆਪਣੀ ਇਮਾਨਦਾਰੀ ਦਿਖਾਉਂਦੇ ਹੋਏ ਵਪਾਰੀ ਦੇ 25000 ਰੁਪਏ ਵਾਪਸ ਕੀਤੇ ਹਨ ਜੋ ਉਹਨਾਂ ਨੇ ਭਲੇਖੇ ਨਾਲ ਜਮ੍ਹਾਂ ਕਰਵਾਏ ਸਨ ਉਹਨਾਂ ਨੇ ਜੋ ਅਮਾਉਂਟ ਜਮ੍ਹਾਂ ਕਰਵਾਈ ਉਸ ਦੇ ਵਿੱਚ 25000 ਜ਼ਿਆਦਾ ਸੀ ਪਰ ਨਰਮਲ ਸਿੰਘ ਕੈਸ਼ੀਅਰ ਨੇ ਫੋਨ ਕਰਕੇ ਉਹਨਾਂ ਨੂੰ ਇਹ ਰੁਪਏ ਵਾਪਸ ਕੀਤੇ ਹਨ ਨਰਮਲ ਸਿੰਘ ਦੇ ਇਸ ਕੀਤੇ ਕੰਮ ਦੀ ਹਰੇਕ ਪਾਸੇ ਤਾਰੀਫ਼ ਹੋ ਰਹੀ ਹੈ ਉਹ ਇਸ ਤਰ੍ਹਾਂ ਕਰ ਲੈ ਜੀ ਸਾਡਾ ਹਾਰਡਵੇਅਰ ਦਾ ਕੰਮ ਹੈ ਗਾਮੜੀ ਰੋਡ ਤੇ ਦਿੜਬਾਚ ਤੇ ਕੁਝ ਦਿਨ ਪਹਿਲਾਂ ਇੱਕ ਪੇਮੈਂਟ ਜਮ੍ਹਾਂ ਕਰਵਾਈ ਸੀ 50000 ਰੁਪਏ ਦੀ ਆ ਸੌਰੀ 25000 ਰੁਪਏ ਦੀ 25000 ਰੁਪਏ ਦੀ ਪੇਮੈਂਟ ਮੈਂ ਬੱਚਿਆਂ ਨੂੰ ਕਿਹਾ ਵੀ ਤੁਸੀਂ ਗਿਣ ਕੇ ਜਮ੍ਹਾਂ ਕਰਵਾਇਓ ਤੇ ਉਹ ਇੱਥੇ ਆ ਕੇ ਜਮ੍ਹਾਂ ਕਰਵਾ ਕੇ ਬੇਟਾ ਚਲਾ ਗਿਆ ਘਰਦਿਆਂ ਨੇ ਉਹ ਪੇਮੈਂਟ ਗਿਣ ਕੇ ਦਿੱਤੀ ਸੀ ਕਿਹੜੀ ਬ੍ਰਾਂਚ ਚ ਜਮ੍ਹਾਂ ਕਰਾ ਕੇ ਇਹ ਪੀਐਨਬੀ ਬ੍ਰਾਂਚ ਦੇ ਵਿੱਚ ਸਾਡਾ ਖਾਤਾ ਹੈ ਜੀ ਜੜਵਾ ਦੇ ਵਿੱਚ ਸ਼ੇਰੇ ਪੰਜਾਬ ਮਾਰਕੀਟ ਦੇ ਵਿੱਚ ਉਹ ਆ ਕੇ ਕਰਾ ਕੇ ਜਮ੍ਹਾਂ ਕੇ ਚਲਾ ਗਿਆ ਉਸ ਤੋਂ ਬਾਅਦ ਅਗਲੇ ਦਿਨ ਸਾਡੇ ਕੋਲੇ ਫੋਨ ਆਂਦਾ ਹੈ ਮਨਪ੍ਰੀਤ ਜੀ ਦਾ ਵੀ ਐਦਾਂ ਕਰਕੇ ਵੀ ਤੁਸੀਂ ਇੱਕ ਵਾਰੀ ਚੈੱਕ ਕਰੋ ਬੀ ਸ਼ਾਇਦ ਤੁਹਾਡੀ ਪੇਮੈਂਟ ਚ ਕੋਈ ਘਟ ਵੱਧ ਹੈ ਅਸੀਂ ਕਿਹਾ ਵੀ ਅਸੀਂ ਤਾਂ ਇੱਕ ਵਾਰੀ ਗਿਣਕੇ ਦਿੱਤੀ ਹੈ ਬਾਕੀ ਤੁਸੀਂ ਦੇਖ ਲਓ ਚਲੋ ਨਹੀਂ ਸਮਝ ਆਇਆ ਫਿਰ ਦੁਬਾਰਾ ਉਹਨਾਂ ਦਾ ਫੋਨ ਆਇਆ ਜੀ ਕਹਿੰਦੇ ਤੁਸੀਂ ਦੁਬਾਰਾ ਦੇਖੋ ਵੀ ਕੁਝ ਨਾ ਕੁਝ ਦਿੱਕਤ ਹੈਗੀ ਹੈ ਅਸੀਂ ਕਿਹਾ ਵੀ ਸਾਡੀ ਪੇਮੈਂਟ ਸਾਨੂੰ ਐ ਲੱਗੇ ਵੀ ਕਿਤੇ ਕਹਿੰਦੇ ਨੇ ਵੀ ਪੇਮੈਂਟ ਘਟ ਹੈ ਅਸੀਂ ਕਿਹਾ ਵੀ ਸਾਡੀ ਪੇਮੈਂਟ ਘਟ ਤਾਂ ਹੈ ਨਹੀਂ ਵੀ ਤੁਸੀਂ ਇੱਕ ਵਾਰੀ ਦੇਖ ਲਓ ਕੋਈ ਗੱਲ ਨਹੀਂ ਸਾਨੂੰ ਨਹੀਂ ਜਾਣਕਾਰੀ ਫਿਰ ਇਹਨਾਂ ਨੇ ਸਾਨੂੰ ਬ੍ਰਾਂਚ ਦੇ ਵਿੱਚ ਬੁਲਾਇਆ ਕਹਿੰਦੇ ਤੁਸੀਂ ਇੱਕ ਵਾਰੀ ਆ ਕੇ ਜਾਓ ਆਪਾਂ ਇੱਥੇ ਹੀ ਬੈਠ ਕੇ ਗੱਲ ਕਰਦੇ ਆਂ ਫਿਰ ਇਹਨਾਂ ਨੇ ਸਾਨੂੰ ਜਦੋਂ ਅਸੀਂ ਆਏ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਤੁਹਾਡੀ ਉਹ ਪੇਮੈਂਟ 25000 ਨਹੀਂ ਸੀ 50000 ਰੁਪਏ ਸੀਗਾ ਬੱਚੇ ਸੀਗੇ ਬੱਚਿਆਂ ਕਰਕੇ ਸਾਨੂੰ ਸਮਝ ਨਹੀਂ ਆਇਆ ਕੁਝ ਸਾਨੂੰ ਪਿੱਛੇ ਮੈਂ 2-3 ਦਿਨ ਬਾਹਰ ਹੋਣ ਕਰਕੇ ਸਾਨੂੰ ਨਹੀਂ ਵੀ ਉਹਦਾ ਕੋਈ ਹਿਸਾਬ ਲੱਗਿਆ ਵੀ ਪੇਮੈਂਟ ਵੱਧ ਹੈ ਜਾਂ ਘੱਟ ਹੈ ਫਿਰ ਸਾਨੂੰ ਬ੍ਰਾਂਚ ਦੇ ਵਿੱਚ ਕੈਸ਼ੀਅਰ ਆਪਣੇ ਨਿਰਮਲ ਜੀ ਮਨਪ੍ਰੀਤ ਜੀ ਔਰ ਮੈਨੇਜਰ ਸਾਹਿਬ ਕਲਾਸ਼ ਜੀ ਇਹਨਾਂ ਨੇ ਸਾਨੂੰ ਉਹ ਪੇਮੈਂਟ 25000 ਰੁਪਏ ਵਾਪਸ ਕੀਤੀ ਇਸ ਤਰ੍ਹਾਂ ਅੱਜ ਕੁਝ ਵੀਰੇਨ ਦਾ ਧੰਨਵਾਦ ਤੇ ਉਹਨਾਂ ਨੂੰ ਮਾਨ ਸਨਮਾਨ ਦਿੱਤਾ। ਮਾਨ ਸਨਮਾਨ ਤਾਂ ਜੀ ਦੇਖੋ ਇਹਨਾਂ ਚੀਜ਼ਾਂ ਦਾ ਕੋਈ ਕਰ ਹੀ ਨਹੀਂ ਸਕਦਾ। ਸਿਰਫ ਇੱਕ ਆਪਾਂ ਧੰਨਵਾਦ ਕਰ ਸਕਦੇ ਹਾਂ ਮੂੰਹੋਂ ਬੋਲ ਕੇ। ਉਹ ਇੱਕ ਸ਼ਬਦੀ ਕੀਤਾ ਵੀ ਇਸ ਤਰ੍ਹਾਂ ਦੇ ਬੰਦੇ ਮਿਲਨੇ ਬਹੁਤ ਘੱਟ ਹੈ। ਪਰ ਇਹ ਦੇਖਦੇ ਹੋਏ ਵੀ ਇਹਨਾਂ ਦਾ ਸਨਮਾਨ ਬਣਦਾ ਹੈ। ਇਹਨੂੰ ਦੇਖ ਕੇ ਹੋਰ ਵੀ ਕਿਸੇ ਨੂੰ ਜਾਗਰਤੀ ਹੁੰਦੀ ਹੈ। ਜੀ ਲੱਗਦਾ ਕਿ ਇਮਾਨਦਾਰੀ ਬਹੁਤ ਵੱਡੀ ਮਿਸਾਲ ਹੈ। ਲੱਗਦਾ ਤਾਂ ਇਹ ਵੀ ਅੱਜ ਦੇ ਟਾਈਮ ਦੇ ਵਿੱਚ ਕੋਈ 10 ਰੁਪਏ ਨੂੰ ਦੇਖ ਕੇ ਢੁੱਲ ਜਾਂਦਾ ਪਰ ਸਾਨੂੰ ਨਾ ਪਤਾ ਹੁੰਦੇ ਹੋਏ ਵੀ ਇਹਨਾਂ ਨੇ ਬੁਲਾ ਕੇ ਤਿੰਨ ਵਾਰੀ ਖੁਦ ਚੈੱਕ ਕਰਨ ਤੋਂ ਬਾਅਦ ਸਾਨੂੰ ਬੁਲਾ ਕੇ ਇਹਨਾਂ ਨੇ 25000 ਰੁਪਏ ਵਾਪਸ ਕੀਤਾ ਇਸ ਤੋਂ ਵੱਧ ਤਾਂ ਇਮਾਨਦਾਰੀ ਦੀ ਹੋਰ ਮਿਸਾਲ ਨਹੀਂ ਹੋ ਸਕਦੀ ਲੱਗਦਾ ਕਿ ਅੱਜ ਦੇ ਦੌਰ ਦੇ ਵਿੱਚ ਜਿੱਥੇ ਪੈਸਾ ਜਿਹੜਾ ਹੈਗਾ ਰਿਸ਼ਤੇਦਾਰੀਆਂ ਖਤਮ ਕਰ ਰਿਹਾ ਹੈ ਭਾਈਚਾਰ ਖਤਮ ਕਰ ਰਿਹਾ ਹੈ ਇਸ ਤਰ੍ਹਾਂ ਦੀ ਆਪਸਾਂ ਦੀ ਜ਼ਰੂਰਤ ਹੈਗੀ ਇਸ ਤਰ੍ਹਾਂ ਦੇ ਆਪਸਾਂ ਦੀ ਤਾਂ ਐ ਸਮਝ ਲਓ ਜੀ ਪੰਜਾਬ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਹਰੇਕ ਅਦਾਰੇ ਦੇ ਵਿੱਚ ਜ਼ਰੂਰਤ ਹੈ ਪਰ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ ਪਹਿਲਾਂ ਵੀ ਇਸ ਬ੍ਰਾਂਚ ਦੇ ਵਿੱਚ ਬਹੁਤ ਮੁਲਾਜ਼ਮ ਆ ਕੇ ਗਏ ਬਹੁਤ ਮੈਨੇਜਰ ਆ ਕੇ ਗਏ ਪਰ ਇਦਾਂ ਦਾ ਸਟਾਫ ਅਸੀਂ ਨਹੀਂ ਕਦੇ ਦੇਖਿਆ ਜੀ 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 ਹਰ ਆ ਦਿਨ ਦੇਖਦੇ ਆ ਕਿ ਚੋਰੀ ਲੁਟਫੋਹ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ ਪਰ ਇਸ ਤਰ੍ਹਾਂ ਦੀ ਵੀਡੀਓ ਜਦੋਂ ਸਾਹਮਣੇ ਆਉਂਦੀਆਂ ਕਿ ਲੱਗਦਾ ਕਿ ਲੋਕਾਂ ਨੂੰ ਵਿਚਾਰ ਆਪਣੇ ਬਦਲ ਲੈਣੇ ਚਾਹੀਦੇ ਵਿਚਾਰ ਤਾਂ ਇਦਾਂ ਜੀ ਸਿਰ ਫਕਰ ਨਾਲ ਉੱਚਾ ਹੋ ਜਾਂਦਾ ਵੀ ਸਾਡੇ ਪੰਜਾਬ ਦੇ ਵਿੱਚ ਵੀ ਐਸੇ ਇਮਾਨਦਾਰ ਲੋਕ ਅੱਜ ਵੀ ਜਿਉਂਦੇ ਨੇ ਅੱਜ ਵੀ ਹੈਗੇ ਨੇ ਜਿਹੜੇ ਕਿ ਦੂਜਿਆਂ ਨੂੰ ਵੀ ਮੋਟਿਵੇਟ ਕਰਦੇ ਨੇ ਵੀ ਹਾਂ ਤੁਸੀਂ ਇਹ ਚੋਰੀਆਂ ਚਕਾਰੀਆਂ ਨੂੰ ਛੱਡ ਕੇ ਸਿਰਫ ਇਮਾਨਦਾਰੀ ਦੀ ਜ਼ਿੰਦਗੀ ਜੀ ਕੇ ਵੀ ਖੁਸ਼ ਰਹਿ ਸਕਦੇ ਹੋ ਜਿਨ੍ਹਾਂ ਨੇ ਕੈਸ਼ ਜਮਾ ਕਰਾਇਆ ਜੀ ਉਹਦੇ ਵਿੱਚ 25000 ਰੁਪਏ ਵੱਧ ਸੀਗਾ ਇਹਨਾਂ ਨੂੰ ਕਹਿਣ ਤੇ ਮਤਲਬ ਇਹਨਾਂ ਨੂੰ ਦੱਸਿਆ ਵੀ ਕੈਸ਼ ਤੁਹਾਡਾ ਫालतू ਤਾਂ ਨਹੀਂ ਇਹ ਕਹਿੰਦੇ ਨਹੀਂ ਲੇਕਿਨ ਕੈਸ਼ ਇਹਨਾਂ ਦਾ ਫालतू ਸੀਗਾ ਕਿੰਨੀ ਅਮਾਉਂਟ ਜਮਾ ਕਰਾਈ ਸੀ ਕਿੰਨੀ ਵਾਪਸ ਕੀਤੀ ਇਹਨਾਂ ਨੇ ਇਹਨੇ ਤਕਰੀਬਨ ਦੋ ਮਤਲਬ ਪਾਰਟਾਂ ਦੇ ਵਿੱਚ ਕਰਾਈ ਸੀ ਜੀ ਇੱਕ ਪਾਰਟ ਦੇ ਵਿੱਚ ਜਾਨੀ 25000 ਰੁਪਏ ਵੱਧ ਸੀਗੇ ਉਹ 25000 ਰੁਪਏ ਵਾਪਸ ਕੀਤੇ ਨੇ ਮਮ ਜੀ ਅੱਜ ਕੱਲ ਦਾ ਜਿਹੜਾ ਦੌਰ ਚੱਲ ਰਿਹਾ ਜੀ ਇਹਦੇ ਵਿੱਚ ਇੱਥੇ ਕਹਿੰਦੇ ਕਿ ਪੈਸਾ ਜਿਹੜਾ ਪੈਸੇ ਨਾਲ ਪਰਿਵਾਰਾਂ ਦੇ ਵਿੱਚ ਵੀ ਬਹਿਰ ਪੈ ਰਹੇ ਨੇਗੇ ਰਿਸ਼ਤੇ ਖਤਮ ਹੋ ਰਹੇ ਨੇ ਪਰ ਤੁਸੀਂ ਬਹੁਤ ਵੱਡੀ ਮਿਸਾਲ ਇੱਕ ਕਹਿਣ ਕੀਤੀ ਹੈ ਵਾਪਸ ਕਰਕੇ ਪੈਸੇ ਪਹਿਲਾਂ ਵੀ ਕਹਿੰਦੇ ਐਕਸਰ ਇਦਾਂ ਨਾ ਹੁੰਦਾ ਰਹਿੰਦਾ ਮੈਂ ਤਕਰੀਬਨ ਡੇਲੀ ਹੀ 500000 ਰੁਪਏ ਡੇਲੀ ਵਾਪਸ ਕਰਕੇ ਜਾਂਦਾ ਜੀ ਜਿਹੜਾ ਵੱਧ ਦਾ ਕੈਸ਼ ਹਾਂਜੀ ਹਾਂ ਜਿਦਾਂ ਕੋ ਮਿਸਾਲ ਹੈ ਇੱਕ ਨਰੇਂਦਰ ਸਾਹਰੀ ਚੰਦੇ ਨੇ ਕੱਪੜੇ ਵਾਲੇ ਤਕਰੀਬਨ ਇਹਨਾਂ ਦਾ ਮੈਂ ਡੇਲੀ ਹੈ ਤਕਰੀਬਨ 500 ਰੁਪਏ ਵਾਪਸ ਕਰਦਾ ਹਾਂ ਜੀ ਹੋਰ ਵੀ ਆਪਣੇ ਬਹੁਤ ਜ਼ਿਆਦੇ ਨੇ ਜਿੰਨੇ ਮੈਂ ਜਾ ਕੇ ਮਤਲਬ ਜਾ ਕੇ ਸ਼ਾਪ ਦੇ ਵਿੱਚ ਕੈਸ਼ ਦੇ ਕਉਣਾ ਜੀ ਕਿੰਨੇ ਸਮੇਂ ਤੁਸੀਂ ਜੌਬ ਕਰ ਰਹੇ ਸੀ ਮੈਂ ਇੱਥੇ 4.5 ਸਾਲ ਹੋ ਗਏ ਜਿੰਨੇ ਪਹਿਲਾਂ ਕੀ ਜੌਬ ਕਰਦੇ ਸੀ ਪਹਿਲੇ ਮੈਂ ਹੈਡ ਕੈਸ਼ਰ ਸੀ ਅਜੇ ਬਰਨਾਲੇ ਕੋਲੇ ਸ਼ੈਣਾ ਪਿੰਡਾ ਉਸ ਤੋਂ ਪਹਿਲਾਂ ਤੁਸੀਂ ਕਿਸੇ ਹੋਰ ਵੀ ادارے ਦੇ ਵਿੱਚ ਨਹੀਂ ਸੀ ਮੈਂ ਆਰਮੀ ਦੇ ਵਿੱਚੋਂ ਰਿਟਾਇਰਮੈਂਟ ਆਈ ਆਰਮੀ ਚੋਂ ਕਿੱਥੇ ਵੀ ਨਾ ਮੇਰਾ ਪਿੰਡ ਤੂਰਵੰਜਰ ਹੈ ਜੀ ਹੁਣ ਅੱਜ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਲੋਕਾਂ ਦਾ ਬੜਾ ਫਕਰ ਹੋ ਰਿਹਾ ਮਾਣ ਕਰਕੇ ਬੜਾ ਵਾਹ ਉਹਦੀਆਂ ਫਕਰ ਹੋ ਰਹੀ ਕੋ ਲੋਕਾਂ ਨੂੰ ਕੀ ਜਾਨਣਾ ਚਾਹੁੰਦਾ ਮੈਂ ਤਾਂ ਇਹੀ ਕਹਿਣਾ ਵੀ ਮਤਲਬ ਇਸੇ ਤਰ੍ਹਾਂ ਹੀ ਕਰਨਾ ਚਾਹੀਦਾ ਕਿਸੇ ਦਾ ਪੈਸਾ ਨਹੀਂ ਰੱਖਣਾ ਚਾਹੀਦਾ ਵਾਪਸ ਕਰੋ ਪਰਮਾਤਮਾ ਜਾਦੀ ਤਰੱਕੀ ਦਿੰਦਾ ਏਸ ਮੌਕੇ ਤੇ ਬੈਂਕ ਦੇ ਬ੍ਰਾਂਚ ਮੈਨੇਜਰ ਕੈਲਾਸ਼ ਦਾ ਕਹਿਣਾ ਹੈ ਕਿ ਸਾਨੂੰ ਆਪਣੇ ਇਸ ਕਰਮਚਾਰੀ ਤੇ ਬਹੁਤ ਮਾਣ ਹੈ ਨਰਮਲ ਸਿੰਘ ਕੈਸ਼ੀਅਰ ਨੇ ਬਹੁਤ ਇਮਾਨਦਾਰੀ ਦੇ ਨਾਲ ਕੰਮ ਕੀਤਾ ਹੈ ਅਸੀਂ ਸਾਰੇ ਕਰਮਚਾਰੀਆਂ ਨੂੰ ਅਜੇਹੇ ਕਹਿੰਦੇ ਹਾਂ ਕਿ ਹਮੇਸ਼ਾ ਇਮਾਨਦਾਰੀ ਵਰਤੋ ਪਰ ਨਰਮਲ ਸਿੰਘ ਕੈਸ਼ੀਅਰ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਇਮਾਨਦਾਰੀ ਹਜੇ ਵੀ ਜ਼ਿੰਦਾ ਹੈ ਸਰ ਮੈਂ ਤਾਂ ਆਇਆ ਜਿਸ ਤਰ੍ਹਾਂ ਦਾ ਆਪਣਾ ਫਾਈਨੈਂਸ਼ੀਅਲ ਸੈਕਟਰ ਹੈ ਬੈਂਕਿੰਗ ਤੇ ਇਹਦੇ ਵਿੱਚ ਇੱਕ ਇਮਾਨਦਾਰੀ ਸਭ ਤੋਂ ਵੱਡੀ ਚੀਜ਼ ਹੈ ਜਿਹਦਾ ਇੱਕ ਸਾਹਮਣੇ ਲਾਈਵ ਉਦਾਹਰਣ ਐਗਜ਼ਾਮਪਲ ਨਿਰਮਲ ਜੀ ਨੇ ਪੇਸ਼ ਕੀਤਾ ਇਸ ਤੋਂ ਪਹਿਲਾਂ ਵੀ ਇਹ ਮਤਲਬ ਛੋਟੀ ਮੋਟੀ ਅਮਾਉਂਟਾਂ ਕਸਟਮਰ ਨੂੰ ਵਾਪਸ ਕਰ ਦਨੇ ਨੇ ਮਗਰ ਇੱਕ ਜਿਹੜੀ ਆ 25000 ਦੀ ਅਮਾਉਂਟ ਸੀ ਕਸਟਮਰ ਨੂੰ ਖੁਦ ਨਾ ਪਤਾ ਹੁੰਦੀ ਵੀ ਇਹਨਾਂ ਨੇ ਤਿੰਨ ਵਾਰ ਕਾਲ ਕਰਕੇ ਕਨਫਰਮ ਕਰਕੇ ਕਸਟਮਰ ਨੂੰ ਆਪ ਫੜਾਈ ਤੇਰੇ ਵਾਸਤੇ ਅਸੀਂ ਬਾਕੀ ਸਟਾਫ ਨੂੰ ਵੀ ਇਹੀ ਕਵਾਂਗੇ ਹੋਰ ਬੈਂਕਿੰਗ EMPLOYER ਹੋਰ ਸੈਕਟਰ ਦੇ ਵੀ ਵੀ ਇਮਾਨਦਾਰੀ ਰੱਖੋ ਭ੍ਰਸ਼ਟਾਚਾਰ ਨੂੰ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ